ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਮੋਹਰਾਂ ਦੇ ਕੋਲੇ ਤੇ ਸੂਲੀ ਦੀ ਸੂਲ ਵਾਲੀ ਸਾਖੀ ਜਿਹੜੀ ਹੈ, ਉਸ ਨੂੰ ਸਰਵਣ ਕਰਾਵਾਂਗੇ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਗੁਰੂ ਜੀ ਹੁਣ ਅੱਗੇ ਤੁਰ ਪਏ ਤੇ ਰੁੱਤ ਬਰਸਾਤ ਦੀ ਆ ਪਹੁੰਚੀ ਸੀ। ਇਸ ਰੁੱਤ ਨੂੰ ਚਮਾਸਾ ਆਖਦੇ ਨੇ ਤੇ ਚਮਾਸੇ ਵਿੱਚ ਸਾਧੂ ਸੰਤ ਕਿਸੇ ਟਿਕਾਣੇ ਟਿਕ ਜਾਂਦੇ ਨੇ। ਫਿਰਦੇ ਤੁਰਦੇ ਤੀਰਥ ਯਾਤਰਾ ਜਾਂ ਕੋਈ ਹੋਰ ਸਫ਼ਰ ਨਹੀਂ ਕਰਦੇ। ਸੋ ਗੁਰੂ ਜੀ ਕਿੰਨੇ ਚਿਰ ਤੋਂ ਸਫ਼ਰ ਵਿੱਚ ਸਨ ਤੇ ਗਰਮੀ ਕਰੜੀ ਝੱਲਦੇ ਤੁਰੇ ਰਹਿੰਦੇ ਤੇ ਸਤਨਾਮ ਦਾ ਦਾਨ ਦਿੰਦੇ ਚੱਲਦੇ ਹੀ ਰਹਿੰਦੇ। ਮਰਦਾਨਾ ਦੇਖ ਰਿਹਾ ਸੀ ਕਿ ਰੁੱਤ ਤਾਂ ਹੁਣ ਮਾੜੀ ਆ ਰਹੀ ਹੈ ਚਮਾਸੇ ਦੀ। ਸੋ ਉਹ ਚਾਹੁੰਦਾ ਸੀ ਕਿ ਗੁਰੂ ਸਾਹਿਬ ਜੀ ਕਿਤੇ ਹੁਣ ਟਿਕ ਕੇ ਇਹਨਾਂ ਚਮਾਸੇ ਦੇ ਦਿਨਾਂ ਵਿੱਚ ਬੈਠ ਜਾਣ। ਉਹ ਜਦੋਂ ਦੇਖਦਾ ਕਿ ਗੁਰੂ ਜੀ ਥੱਕ ਜਾਂਦੇ ਹਨ ਤਾਂ ਮਰਦਾਨਾ ਆਪਣੀ ਥਕਾਨ ਜਾਂ ਕਿਸੇ ਹੋਰ ਲੋੜ ਦੀ ਸ਼ਰਮ ਕਰਕੇ ਚੁੱਪ ਨਹੀਂ ਸੀ ਰਹਿੰਦਾ ਤੇ ਉਹ ਆਪਣੀ ਲੋੜ ਸਗੋਂ ਹੀ ਬੋਲ-ਬੋਲ ਕੇ, ਖਾਤਰ ਵਾਸਤੇ ਪਾ-ਪਾ ਕੇ ਆਪ ਵੀ ਟਿਕ ਜਾਂਦਾ ਸੀ ਤੇ ਗੁਰੂ ਸਾਹਿਬ ਨੂੰ ਵੀ ਆਰਾਮ ਵਿੱਚ ਟਿਕਾ ਲੈਂਦਾ ਸੀ। ਬਸੰਤ ਰੁੱਤ ਦੇ ਤੁਰੇ ਹੋਏ ਗੁਰੂ ਜੀ ਕਿਤੇ ਡੇਰਾ ਨਹੀਂ ਸਨ ਪਾ ਰਹੇ ਤੇ ਕਿਤੇ ਦੋ ਚਾਰ ਦਿਨ ਠਹਿਰਦੇ, ਵਾਹਿਗੁਰੂ ਜੀ ਦੇ ਨਾਮ ਦਾ ਉਪਦੇਸ਼ ਦਿੰਦੇ ਤੇ ਅੱਗੇ ਹੀ ਅੱਗੇ ਤੁਰੇ ਜਾ ਰਹੇ ਸਨ। ਹੁਣ ਤਾਂ ਬਰਸਾਤ ਹੋਣ ਲੱਗ ਪਈ ਸੀ। ਮਰਦਾਨਾ ਚਾਹੁੰਦਾ ਸੀ ਕਿ ਮੇਰੇ ਸੋਹਣੇ ਮਾਲਕ, ਮੇਰੇ ਗੁਰੂ ਜੀ ਚਾਰ ਦਿਨ ਆਰਾਮ ਕਰ ਲੈਣ। ਇਸੇ ਕਰਕੇ ਉਹ ਕਹਿ ਰਿਹਾ ਸੀ, ਗੁਰੂ ਜੀਓ, ਹੁਣ ਕਿਸੇ ਟਿਕਾਣੇ ਬੈਠ ਕੇ ਇਹ ਦਿਨ ਗੁਜ਼ਾਰ ਲਈਏ, ਰੁੱਤ ਕਰੜੀ ਹੈ ਤੇ ਮਾੜੀ ਹੈ। ਤਦ ਸਤਿਗੁਰੂ ਜੀ ਉਸ ਦੇ ਪਿਆਰ ਨੂੰ ਆਦਰ ਦੇਣ ਲਈ ਬੋਲੇ, ਭਲਾ ਮਰਦਾਨਿਆ, ਜਿੱਥੇ ਕੋਈ ਨਗਰੀ ਆਉਂਦੀ ਹੈ, ਚੁਮਾਸੇ ਦੇ ਦਿਨ ਉੱਥੇ ਅਟਕ ਜਾਵਾਂਗੇ। ਸੋ ਅੱਗੇ ਜਾਂਦਿਆਂ ਜਾਂਦਿਆਂ ਸਾਈਂ ਦੀਆਂ ਮਿਹਰਾਂ ਨਾਲ ਇੱਕ ਉਚੇਰਾ ਥਲ ਤੇ ਸੁਹਾਵਣਾ ਟਿਕਾਣਾ ਮਿਲ ਗਿਆ। ਚੰਗਾ ਪਿੰਡ ਆ ਗਿਆ, ਜਿਸ ਤੋਂ ਬਾਹਰ-ਬਾਹਰ ਇੱਕ ਕੋਹ ਦੀ ਵਿੱਥ ਤੇ ਇੱਕ ਆਸਰਾ ਵੇਖ ਕੇ ਸਤਿਗੁਰਾਂ ਨੇ ਟਿਕਾਣਾ ਕਰ ਦਿੱਤਾ। ਮਰਦਾਨਾ ਖੁਸ਼ ਹੋ ਗਿਆ ਕਿ ਹੁਣ ਨਿੱਤ ਦੇ ਪੈਂਡੇ ਮੁੱਕੇ, ਚਾਹੇ ਚੁਮਾਸੇ ਲਈ ਹੀ ਸਹੀ, ਮੇਰਾ ਮਾਲਕ, ਮੇਰਾ ਪਿਆਰਾ 10 ਦਿਨ ਵੇਲੇ ਸਿਰ ਸੌਂਵੇਗਾ, ਵੇਲੇ ਸਿਰ ਅੰਨ ਪਾਣੀ ਖਾਏਗਾ ਤੇ ਸੁਖੀ ਹੋਵੇਗਾ। ਉਸ ਪਿੰਡ ਵਿੱਚ ਵਸੋਂ ਚੰਗੀ ਸੀ, ਇੱਕ ਛੋਟਾ ਜਿਹਾ ਕਸਬਾ ਹੀ ਸੀ। ਇੱਥੇ ਇੱਕ ਸਰਦੇ ਪੁੱਜਦੇ ਘਰ ਵਾਲਾ ਖੱਤਰੀ ਰਹਿੰਦਾ ਸੀ, ਜੋ ਪਰਮਾਰਥ ਦੀ ਲਗਨ ਵਾਲਾ ਸੀ। ਆਏ ਗਏ ਸਾਧੂ ਸੰਤਾਂ ਦੇ ਦਰਸ਼ਨ ਕਰਦਾ ਤੇ ਆਪਣੀ ਵੱਲੋਂ ਪੂਜਾ ਸੇਵਾ ਵੀ ਕਰਦਾ ਹੁੰਦਾ ਸੀ। ਸੋ ਉਸ ਨੇ ਸੁਣਿਆ ਜੋ ਬਾਹਰਲੀ ਕੁਟੀਆ ਵਿੱਚ ਕੋਈ ਸੰਤ ਆ ਕੇ ਉਤਰੇ ਹਨ, ਉਹ ਡਾਢੇ ਪਿਆਰੇ ਲੱਗਦੇ ਹਨ, ਉੱਥੇ ਕੀਰਤਨ ਹੁੰਦਾ ਹੈ ਤੇ ਚੱਲਦੇ ਦਰਿਆ ਅਟਕ ਜਾਂਦੇ ਹਨ। ਤਾਂ ਉਹ ਖੱਤਰੀ ਦਰਸ਼ਨ ਕਰਨ ਲਈ ਆਇਆ।
ਉਸ ਵੇਲੇ ਕੀਰਤਨ ਹੋ ਰਿਹਾ ਸੀ। ਸ੍ਰੀ ਸਤਿਗੁਰੂ ਜੀ ਆਪਣੇ ਇਲਾਹੀ ਰੰਗਾਂ ਵਿੱਚ ਜੁੜੇ ਬੈਠੇ ਸਨ। ਮਿੱਠੀ-ਮਿੱਠੀ ਹਵਾ ਵਗ ਰਹੀ ਸੀ ਤੇ ਮਰਦਾਨਾ ਬੜੇ ਹੀ ਪ੍ਰੇਮ ਵਿੱਚ ਕੀਰਤਨ ਕਰ ਰਿਹਾ ਸੀ। ਖੱਤਰੀ ਮੱਥਾ ਟੇਕ ਕੇ ਬਹਿ ਗਿਆ ਤੇ ਬੈਠਦੇ ਦੇ ਨੈਣ ਭਰ ਆਏ। ਛੱਪਰ ਭਾਰੇ ਹੋ ਢੱਠੇ ਤੇ ਫਿਰ ਰੰਗ ਲੱਗੇ, ਨੈਣ ਬੰਦ ਹੋ ਗਏ। ਆਪੇ ਦੇ ਸਵਾਦ ਵਿੱਚ ਜੁੜ ਗਏ, ਪਤਾ ਹੀ ਨਹੀਂ ਰਿਹਾ ਕਿ ਸਮਾਂ ਕਿੱਥੇ ਲੰਘ ਗਿਆ ਹੈ। ਜਦ ਖੱਤਰੀ ਦੇ ਨੈਣ ਖੁੱਲ੍ਹੇ ਤਾਂ ਉਸਨੇ ਵੇਖਿਆ ਕਿ ਕਿੰਨੀਆਂ ਹੀ ਘੜੀਆਂ ਬੀਤ ਚੁੱਕੀਆਂ ਸਨ। ਫਿਰ ਖੱਤਰੀ ਨੂੰ ਸੋਝੀ ਹੋ ਆਈ ਕਿ ਇਹ ਸਾਈਂ ਪਰਮੇਸ਼ਰ ਦਾ ਸੱਚਾ ਸੁੱਚਾ ਕੀਰਤਨ ਹੈ ਜੋ ਕਾਲ ਨੂੰ ਵੀ ਜਿੱਤ ਲੈਂਦਾ ਹੈ। ਅਰਥਾਤ ਜਿਸ ਕੀਰਤਨ ਨੂੰ ਸੁਣਿਆਂ ਪਤਾ ਹੀ ਨਹੀਂ ਰਹਿੰਦਾ ਕਿ ਕਿੰਨਾ ਵੇਲਾ ਵਹਿ ਗਿਆ ਹੈ। ਐਸਾ ਕੀਰਤਨ ਕਦੇ ਨਹੀਂ ਸੁਣਿਆ ਸੀ ਕਿ ਜੋ ਲੰਘਦੇ ਸਮੇਂ ਨੂੰ ਬੇਮਲੂਮਾ ਕਰ ਦੇਵੇ। ਫਿਰ ਗੁਰੂ ਜੀ ਵੱਲ ਤੱਕੇ ਤੇ ਆਪਣੇ ਮਨ ਨੂੰ ਆਖੇ, ਐਸੇ ਦਰਸ਼ਨ ਕਦੇ ਪਾਏ ਹੀ ਨਹੀਂ ਸਨ ਕਿ ਮਨ ਤਾਂ ਮੋਰਾਂ ਵਾਂਗੂ ਪੈਲਾਂ ਪਾਉਂਦਾ ਪਰਕਰਮਾ ਪਿਆ ਕਰਦਾ ਹੈ ਤੇ ਇਹਨਾਂ ਤੋਂ ਦੂਰ ਹੀ ਨਹੀਂ ਹੋਣਾ ਚਾਹੁੰਦਾ, ਕਿੱਡੇ ਪਿਆਰੇ ਲੱਗਦੇ ਹਨ। ਐਉਂ ਮੋਹਿਤ ਹੋ ਗਿਆ ਖੱਤਰੀ। ਪਰ ਫਿਰ ਆਪਣੇ ਕੰਮ-ਕਾਜ ਯਾਦ ਆਏ ਤੇ ਕੰਮਾਂ-ਕਾਜਾਂ ਦੀਆਂ ਖਿੱਚਾਂ ਦੇ ਕਾਰਨ ਕੁਝ ਚਿਰ ਮਗਰੋਂ ਘਰ ਨੂੰ ਮੁੜਿਆ। ਬਾਰ-ਬਾਰ ਰਸ ਮਾਣੇ ਤੇ ਦਿਨੋਂ-ਦਿਨ ਉਸ ਦੀ ਖਿੱਚ ਵਧਦੀ ਤੁਰੀ ਜਾਂਦੀ ਸੀ। ਤਾਂ ਇੱਕ ਦਿਨ ਤਾਂ ਉਸ ਨੂੰ ਇਤਨੀ ਖਿੱਚ ਵੱਜੀ ਕਿ ਚਿੱਤ ਨਾਲ ਉਸਨੇ ਨੇਮ ਕੀਤਾ ਤੇ ਨਿੱਤਾ ਪ੍ਰਤੀ ਦਰਸ਼ਨ ਲਈ ਆਉਣਾ ਹੈ ਤੇ ਨਾਗਾ ਕਦੇ ਨਹੀਂ ਪਾਉਣਾ ਤੇ ਜਿਸ ਦਿਨ ਨਾਗਾ ਪੈ ਜਾਵੇ ਉਸ ਦਿਨ ਉਹ ਰੋਟੀ ਵੀ ਨਾ ਖਾਵੇ, ਰੋਟੀ ਤਾਂ ਕੀ ਉਹ ਪਾਣੀ ਵੀ ਨਾ ਪੀਵੇ। ਇਸ ਤਰ੍ਹਾਂ ਉਹ ਰੋਜ਼ ਦਰਸ਼ਨਾਂ ਨੂੰ ਆਵੇ ਤੇ ਕੀਰਤਨ ਸੁਣੇ। ਇੱਕ ਦਿਨ ਉਸਦੇ ਜਾਣੂ ਇੱਕ ਹਟਵਾਣੀਏ ਨੇ ਪੁੱਛਿਆ ਕਿ ਤੂੰ ਰੋਜ਼ ਕਿੱਧਰ ਜਾਂਦਾ ਹੈ? ਤਾਂ ਉਸ ਖੱਤਰੀ ਨੇ ਕਿਹਾ, ਭਾਈ, ਇੱਕ ਪੂਰਨ ਪੁਰਖ, ਇੱਕ ਸੱਚਾ ਸੰਤ ਆ ਕੇ ਟਿਕਿਆ ਹੈ, ਮੈਂ ਉਸ ਦੇ ਦਰਸ਼ਨਾਂ ਨੂੰ ਜਾਂਦਾ ਹਾਂ। ਹਟਵਾਣੀਏ ਨੇ ਕਿਹਾ ਵੀ ਮੈਨੂੰ ਵੀ ਨਾਲ ਲੈ ਚੱਲ। ਤਾਂ ਖੱਤਰੀ ਕਹਿਣ ਲੱਗਾ, ਆਓ ਜੀ ਚਲੋ ਤੇ ਦਰਸ਼ਨ ਪਾਓ। ਸੋ ਹਟਵਾਣੀਆ ਨਾਲ ਤੁਰ ਪਿਆ, ਪਰ ਥੋੜ੍ਹਾ ਜਿਹਾ ਰਸਤਾ ਤੈਅ ਕਰਕੇ ਹਟਵਾਣੀਆ ਹੋਰ ਰਸਤੇ ਪੈ ਗਿਆ। ਉਸ ਪਾਸੇ ਚਲਾ ਗਿਆ ਜਿੱਧਰ ਮਾੜੇ ਲੋਕ ਵੱਸਦੇ ਸਨ ਤੇ ਉੱਥੇ ਜਾ ਕੇ ਉਹ ਭੈੜਿਆਂ ਲੋਕਾਂ ਵਿੱਚ ਜਾ ਕੇ ਭੈੜੇ ਕਰਮਾਂ ਵਿੱਚ ਲੱਗ ਜਾਂਦਾ ਤੇ ਹੱਸਦਾ ਖੇਡਦਾ। ਹੁਣ ਦੋਵੇਂ ਰੋਜ਼ ਇਕੱਠੇ ਆਉਣ। ਖੱਤਰੀ ਤਾਂ ਸਤਿਗੁਰੂ ਜੀ ਦੇ ਸਤਸੰਗ ਵਿੱਚ ਜਾਵੇ ਤੇ ਹਟਵਾਣੀਆ ਜਿਹੜਾ ਹੈ ਉਹ ਭੈੜੇ ਲੋਕਾਂ ਦੇ ਮਾੜੇ ਸੰਗ ਵਿੱਚ ਚਲਾ ਜਾਂਦਾ ਸੀ। ਖੱਤਰੀ ਉਸ ਨੂੰ ਰੋਜ਼ ਸਮਝਾਉਂਦਾ ਵੀ ਮਾੜੇ ਪਾਸੇ ਨਾ ਜਾਇਆ ਕਰ, ਭਲੇ ਪਾਸੇ ਚੱਲਿਆ ਕਰ ਮੇਰੇ ਨਾਲ। ਪਰ ਉਹ ਹਟਵਾਣੀਆ ਕਿੱਥੇ ਆਖੇ ਲੱਗੇ। ਇੱਕ ਦਿਨ ਹਟਵਾਣੀਏ ਨੇ ਆਖਿਆ, ਭਾਈ, ਅੱਜ ਸਾਡੇ ਦੋਵਾਂ ਵਿੱਚੋਂ ਜੋ ਪਹਿਲੋਂ ਵਾਪਸ ਆਵੇਗਾ, ਉਹ ਇਸ ਦੋਵਾਂ ਰਸਤਿਆਂ ਦੇ ਮੇਲ ਵਾਲੇ ਪਿੱਪਲ ਹੇਠਾਂ ਬੈਠ ਕੇ ਦੂਜੇ ਦੀ ਉਡੀਕ ਕਰੇਗਾ ਤੇ ਇੱਥੋਂ ਆਪਾਂ ਇਕੱਠੇ ਹੀ ਘਰ ਨੂੰ ਚੱਲਾਂਗੇ।
ਗੱਲ ਕੀ, ਹਟਵਾਣੀਆ ਅੱਜ ਢੇਰ ਚਿਰ ਪਹਿਲੋਂ ਹੀ ਮੁੜ ਆਇਆ ਤੇ ਉਸੇ ਟਿਕਾਣੇ 'ਤੇ ਆ ਬੈਠਾ ਤੇ ਲੱਗਾ ਖੱਤਰੀ ਨੂੰ ਉਡੀਕਣ। ਵਿਹਲੇ ਬੈਠੇ ਨੇ ਧਰਤੀ ਖੋਤਰਨੀ ਸ਼ੁਰੂ ਕਰ ਦਿੱਤੀ ਤੇ ਥੋੜ੍ਹੀ ਜਿਹੀ ਖੋਤਰਨ ਮਗਰੋਂ ਇੱਕ ਮੋਹਰ ਨਿਕਲ ਆਈ। ਖੁਸ਼ ਹੋ ਕੇ ਹਟਵਾਣੀਏ ਨੇ ਆਪਣੇ ਲੱਕ ਨਾਲ ਬੱਧੀ ਛੁਰੀ ਕੱਢੀ ਤੇ ਹੋਰ ਧਰਤੀ ਖੋਤਰੀ ਤਾਂ ਖੋਤਰਦਿਆਂ-ਖੋਤਰਦਿਆਂ ਕੀ ਦੇਖੇ ਕਿ ਇੱਕ ਮਟਕਾ ਹੈ। ਉਸ ਨੂੰ ਫਰੋਲੇ ਤਾਂ ਉਸ ਵਿੱਚ ਕੋਲੇ ਹੀ ਕੋਲੇ ਭਰੇ ਹੋਏ ਹਨ। ਤਾਂ ਉੱਥੇ ਖੱਤਰੀ ਵੀ ਆ ਪਹੁੰਚਿਆ, ਪਰ ਲੰਗੜਾਉਂਦਾ ਹੋਇਆ ਤੁਰਿਆ ਆਵੇ। ਤਾਂ ਹਟਵਾਣੀਏ ਨੇ ਦੇਖਿਆ ਕਿ ਉਸ ਦਾ ਇੱਕ ਪੈਰ ਬੱਧਿਆ ਹੋਇਆ ਹੈ ਤੇ ਲੰਗੜਾਉਂਦਾ ਆ ਰਿਹਾ ਹੈ। ਜੁੱਤੀ ਇੱਕ ਪੈਰੀਂ ਪਾਈ ਹੈ ਸਬੂਤ, ਪਰ ਦੂਜੇ ਪੈਰ ਦੀ ਅੱਡੀ ਭੰਨੀ ਹੈ। ਤਦ ਪੁੱਛਣ ਲੱਗਾ ਕਿ ਤੇਰੇ ਪੈਰ ਨੂੰ ਕੀ ਹੋਇਆ ਹੈ? ਤਾਂ ਉਸ ਨੇ ਦੱਸਿਆ ਵੀ ਕੰਡਾ ਚੁੱਭ ਗਿਆ ਹੈ। ਤਦ ਹਟਵਾਣੀਏ ਨੇ ਕਿਹਾ, ਤੂੰ ਮੈਨੂੰ ਰੋਜ਼ ਕਹਿੰਦਾ ਸੈਂ ਸਤਸੰਗ ਨੂੰ ਚੱਲ, ਦੇਖ ਤੂੰ ਸਤਸੰਗ ਕੀਤਾ ਤਾਂ ਤੇਰੇ ਪੈਰੀਂ ਕੰਡਾ ਚੁੱਭ ਗਿਆ, ਪਰ ਮੈਂ ਭਾਵੇਂ ਮਾੜੇ ਕੰਮਾਂ ਨੂੰ ਜਾਂਦਾ ਸਾਂ, ਮੈਨੂੰ ਇਹ ਦੇਖ ਮੋਹਰ ਲੱਭ ਗਈ ਹੈ। ਤੂੰ ਕਹਿੰਦਾ ਸੈਂ ਮਾੜੇ ਕੰਮਾਂ ਵਾਲੇ ਪਾਸੇ ਨਾ ਜਾ, ਚੱਲ ਤੇਰੇ ਗੁਰੂ ਜੀ ਪਾਸ ਚੱਲ ਕੇ ਪੁੱਛੀਏ ਕਿ ਮੰਦੇ ਕੰਮੀਂ ਮੋਹਰ ਮਿਲੇ ਤੇ ਚੰਗੇ ਕੰਮੀਂ ਕੰਡਾ ਚੁਭੇ, ਇਹ ਕੀ ਗੱਲ ਹੋਈ? ਤਦ ਦੋਵੇਂ ਆਏ, ਸਤਿਗੁਰੂ ਜੀ ਦੇ ਪੈਰੀਂ ਪਏ ਤੇ ਪੁੱਛਣਾ ਕੀਤਾ। ਗੁਰੂ ਜੀ ਨੇ ਦੱਸਿਆ, ਭਾਈ ਹੱਟੀ ਵਾਲਿਆ, ਕੋਲਿਆਂ ਦਾ ਮਟਕਾ ਮੋਹਰਾਂ ਦਾ ਮਟਕਾ ਸੀ। ਕਿਸੇ ਰੱਬ ਜੀ ਦੇ ਪਿਆਰੇ ਨੂੰ ਤੂੰ ਇੱਕ ਮੋਹਰ ਦਿੱਤੀ ਹੈ ਸੀ ਤੇ ਉਹ ਇੱਕ ਦਿੱਤੀ ਮੋਹਰ ਸਹੰਸਰ ਗੁਣਾ ਫਲੀ ਹੋ ਗਈ ਹੈ। ਸਹੰਸਰ ਆਖਦੇ ਨੇ ਹਜ਼ਾਰ ਨੂੰ। ਤੈਨੂੰ 1000 ਮੋਹਰਾਂ ਮਿਲਣੀਆਂ ਸਨ, ਪਰ ਜਿਉਂ-ਜਿਉਂ ਤੂੰ ਪਾਪ ਕਮਾਏ ਨੇ, ਉਹਨਾਂ ਪੁੰਨਾਂ ਦੀਆਂ ਫਲੀਆਂ ਮੋਹਰਾਂ ਸੜਦੀਆਂ ਗਈਆਂ ਨੇ। ਹਾਂ, ਇਸ ਤਰ੍ਹਾਂ ਸਮਝ ਲੈ ਕਿ ਤੇਰੇ ਪਾਪਾਂ ਨੇ ਤੇਰੇ ਇਕੱਠੇ ਕੀਤੇ ਸ਼ੁਭ ਕਰਮਾਂ ਤੇ ਉਹਨਾਂ ਦੇ ਫਲਾਂ ਨੂੰ ਸਾੜ ਸੁੱਟਿਆ ਹੈ। ਬਾਕੀ ਕੇਵਲ ਇੱਕ ਪੁੰਨ ਰਹਿ ਗਿਆ ਜਿਹੜਾ ਤੈਨੂੰ ਇੱਥੇ ਲੈ ਆਇਆ ਹੈ। ਸੋ ਸਮਝ ਲੈ ਕਿ ਇੱਕ ਮੋਹਰ ਤੈਨੂੰ ਇਹ ਮੱਤ ਦਿੰਦੀ ਹੈ ਕਿ ਤੇਰੇ ਪਾਪਾਂ ਨੇ ਮੈਂ ਵਰਗੀਆਂ ਤੇਰੇ ਭਾਗਾਂ ਵਿੱਚੋਂ ਅਨੇਕਾਂ ਦੂਰ ਕੀਤੀਆਂ ਹਨ। ਬੀਜਿਆ ਹਰਿਆ ਹੋਣ ਦੀ ਥਾਂ ਕੁਸੰਗ ਨੇ ਸਾੜ ਘੱਤਿਆ ਹੈ। ਕੋਲੇ ਕਰ ਦਿੱਤੇ ਨੇ। ਤੇਰੇ ਖੱਤਰੀ ਮਿੱਤਰ ਨੇ ਸਤਸੰਗ ਕੀਤਾ ਹੈ, ਵਾਹਿਗੁਰੂ ਦਾ ਕੀਰਤਨ ਸੁਣਿਆ ਹੈ, ਨਾਮ ਸੁਣਿਆ ਤੇ ਨਾਮ ਨੂੰ ਜਪਿਆ ਹੈ, ਸਾਧ ਸੰਤ ਦੀ ਸੇਵਾ ਕੀਤੀ ਹੈ, ਸੋ ਇਸ ਦੇ ਪਾਪ ਨਾਸ਼ ਹੋਏ ਨੇ। ਇਸ ਦੇ ਪਿਛਲੇ ਕਰਮ ਹੈ ਸਨ ਐਸੇ ਕਿ ਇਸ ਨੂੰ ਉਹਨਾਂ ਦਾ ਫਲ ਸੂਲੀ 'ਤੇ ਚੜ੍ਹਨਾ ਹੈ ਸੀ। ਜਿਉਂ-ਜਿਉਂ ਇਹ ਸਤਸੰਗ ਵਿੱਚ ਸੇਵਾ ਨੂੰ ਆਇਆ, ਤਿਉਂ-ਤਿਉਂ ਇਸ ਨੇ ਰੱਬ ਜੀ ਦਾ ਨਾਉਂ ਲੈ ਕੇ ਉਸ ਨੂੰ ਯਾਦ ਕੀਤਾ। ਉਹ ਖੋਟੇ ਕਰਮ ਨਾਸ਼ ਹੋਣ ਲੱਗੇ ਤੇ ਘਟਦੇ-ਘਟਦੇ ਸੂਲੀ ਦੀ ਥਾਂ ਇੱਕ ਸੂਲ ਰਹਿ ਗਈ, ਜੋ ਸੂਈ ਵਾਂਗੂ ਚੁੱਭ ਕੇ ਇਸ ਨੂੰ ਵੱਡੇ ਦੁੱਖ ਤੇ ਮੌਤ ਤੋਂ ਬਚਾ ਗਈ। ਫਿਰ ਸੋਚ ਭਾਈ, ਮਾੜੇ ਕੰਮਾਂ ਕਰਕੇ ਤੇਰਾ ਮਨ ਹੋਰ ਮੈਲਾ ਹੁੰਦਾ ਗਿਆ ਤੇ ਤੇਰੀ ਮਨਸ਼ਾ ਮਾੜੇ ਕੰਮਾਂ ਵੱਲ ਵਧ ਗਈ। ਪਰ ਜਿਉਂ-ਜਿਉਂ ਇਸ ਨੇ ਸਤਸੰਗ ਕੀਤਾ ਹੈ, ਇਸ ਦਾ ਮਨ ਪਵਿੱਤਰ ਹੁੰਦਾ ਗਿਆ ਹੈ। ਇਸ ਦੀ ਰੁਚੀ ਭਲੇ ਵੱਲ ਤੇ ਸੇਵਾ ਵੱਲ, ਸਤਸੰਗ ਵੱਲ ਵਧ ਗਈ ਹੈ।
ਇਸ ਦਾ ਮਨ ਸਾਫ਼ ਤੇ ਭਲੇ ਪਾਸੇ ਦਾ ਪ੍ਰੇਮੀ ਹੋ ਗਿਆ ਹੈ। ਇਹ ਗੱਲਾਂ ਸੁਣ ਕੇ ਹਟਵਾਣੀਏ ਦੇ ਦਿਲ ਵਿੱਚ ਗੱਲ ਆ ਗਈ ਤੇ ਦਿਲ ਨੇ ਮੰਨਿਆ ਕਿ ਗੁਰੂ ਜੀ ਸੱਚ ਪਏ ਆਖਦੇ ਨੇ। ਉਹ ਕੰਬ ਉੱਠਿਆ ਤੇ ਉਸ ਦਾ ਗੁਰੂ ਜੀ ਦਾ ਜਿਹੜਾ ਹੱਥ ਉਸ ਨੂੰ ਛੂਹਿਆ ਸੀ, ਉਹ ਅੱਗ ਦੀ ਚਿੰਗਾਰੀ ਵਾਂਗੂੰ ਸੀ, ਜਿਸ ਨੇ ਮਾਨੋ ਉਸ ਦੇ ਸਾਰੇ ਪਾਪ ਸਾੜ ਦਿੱਤੇ ਹਨ। ਚਰਨੀਂ ਢੱਠ ਪਿਆ ਤੇ ਆਖਣ ਲੱਗਾ, ਮਿਹਰ ਕਰੋ ਸਤਿਗੁਰੂ ਜੀ, ਤੇ ਹੁਣ ਮੈਨੂੰ ਸ਼ੁੱਧ ਰਸਤੇ ਪਾਓ, ਭਲੇ ਕਰਮ ਸਿਖਾਓ ਤੇ ਮਾੜਿਆਂ ਦੇ ਰਾਹਾਂ ਤੋਂ ਵਰਜ ਲਓ। ਮੈਨੂੰ ਪਾਪੀ ਨੂੰ ਵੀ ਸਤਸੰਗ ਵਿੱਚ ਰਲਾ ਲਓ। ਗੁਰੂ ਜੀ ਨੇ ਉਸ ਨੂੰ ਵਾਹਿਗੁਰੂ ਦੇ ਨਾਮ ਦਾ ਉਪਦੇਸ਼ ਦਿੱਤਾ ਤੇ ਉਸ ਦਾ ਸੁਭਾਅ ਪਲਟ ਗਿਆ। ਉਹ ਪੁੰਨ ਕਰਨ ਵਾਲਾ, ਧਰਮ ਕਰਨ ਵਾਲਾ ਤੇ ਰੱਬ ਜੀ ਦੇ ਪਿਆਰ ਕਰਨ ਵਾਲਾ ਹੋ ਗਿਆ ਤੇ ਉਸ ਦਾ ਜਨਮ ਸੰਵਰ ਗਿਆ। ਗੁਰੂ ਜੀ ਨੇ ਉਸ ਵੇਲੇ ਸ਼ਬਦ ਉਚਾਰਨ ਕੀਤਾ ਹੈ। ਮਾਰੂ ਮਹੱਲਾ ਪਹਿਲਾ ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ। ਜਿਉ ਜਿਉ ਕਿਰਤ ਚਲਾਏ, ਤਿਉ ਚੱਲੀਐ ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਹਿ ਨਿਤ ਫਾਸਹਿ, ਛੂਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ ਟਸ ਦੇਹਾ। ਇਸ ਸ਼ਬਦ ਦਾ ਭਾਵ ਇਹ ਹੈ ਕਿ ਮਨੁੱਖ ਆਪਣੇ ਕਰਮਾਂ ਅਰਥਾਤ ਭਲੇ ਬੁਰੇ ਕਰਮਾਂ ਨਾਲ ਲੇਖ ਲਿਖਦਾ ਰਹਿੰਦਾ ਹੈ। ਸੋ ਇਹਨਾਂ ਕੀਤੇ ਕਰਮਾਂ ਦੇ ਨਾਲ ਜੀਵ ਤੁਰਦੇ ਹਨ। ਕੰਮ ਕਰਨ ਵਾਲੀ ਜੋ ਅਰਥਾਤ ਦੇਹ, ਇਹ ਤਾਂ ਕਾਗਜ਼ ਹੈ ਤੇ ਮਨ ਸ਼ਾਹ ਵਾਲੀ ਦੁਆਤ ਹੈ ਤੇ ਲੋਕੀ ਜੋ ਕਰਦੇ ਹਨ, ਭਲੇ ਜਾਂ ਬੁਰੇ, ਉਹ ਲਿਖੇ ਜਾਂਦੇ ਹਨ ਕਰਨ ਵਾਲਿਆਂ ਦੇ ਸੁਭਾਅ ਵਿੱਚ ਇਹ ਰੁਚੀ ਬਣ ਕੇ। ਹੇ ਕਮਲੇ ਮਨਾਂ ਵਾਲੇ ਲੋਕੋ, ਵਾਹਿਗੁਰੂ ਨੂੰ ਯਾਦ ਕਰੋ। ਸੋਚੋ, ਵਾਹਿਗੁਰੂ ਜੀ ਭੁੱਲੇ ਰਹਿਣ ਨਾਲ ਤੁਹਾਡੇ ਗੁਣ ਘਟਦੇ ਨੇ ਤੇ ਔਗਣ ਵੱਧਦੇ ਨੇ। ਹੇ ਲੋਕੋ, ਤੁਸੀਂ ਰਾਤ ਤਾਂ ਗਾਫਲੀ ਵਿੱਚ ਗੁਆ ਲੈਂਦੇ ਹੋ ਤੇ ਦਿਨ ਧੰਦਿਆਂ ਵਿੱਚ, ਵਿਹਲੇ ਕੰਮਾਂ ਵਿੱਚ, ਮਾੜੇ ਕੰਮਾਂ ਵਿੱਚ ਬਿਤਾ ਲੈਂਦੇ ਹੋ। ਗੱਲ ਕੀ, ਰਾਤ ਦਿਨ ਵਿੱਚ ਹਰ ਘੜੀ ਉਹ ਕੰਮ ਕਰਦੇ ਹੋ ਜੋ ਤੁਹਾਨੂੰ ਫਸਾ ਲੈਂਦੇ ਨੇ। ਜਿਵੇਂ ਪੰਛੀ ਚੋਗੇ ਦੇ ਲਾਲਚ ਵਿੱਚ ਚੋਗ ਚੁਗਦਾ ਜਾਲ ਵਿੱਚ ਫਸ ਜਾਂਦਾ ਹੈ, ਚੋਗੇ ਹੇਠਾਂ ਜਾਲ ਵਿਛਿਆ ਹੁੰਦਾ ਹੈ, ਤਿਵੇਂ ਤੁਸੀਂ ਹਰ ਘੜੀ ਕਿਸੇ ਨਾ ਕਿਸੇ ਲਾਲਚ ਵਿੱਚ, ਸਵਾਦ ਦੇ ਰਸ ਵਿੱਚ ਆਪਣੇ ਧਰਮ ਤੋਂ ਡਿੱਗਦੇ ਰਹਿੰਦੇ ਹੋ। ਇਉਂ ਮੰਦੇ ਕਰਮ ਕਰਨ ਦਾ ਸੁਭਾਅ ਬਣ ਕੇ ਉਸ ਸੁਭਾਅ ਵਿੱਚ ਅਸੀਂ ਫਸ ਜਾਂਦੇ ਹਾਂ। ਦੱਸੋ ਹੇ ਲੋਕੋ, ਇਸ ਫਾਹੀ ਤੋਂ ਕਿਵੇਂ ਛੁੱਟੋਗੇ? ਕਿਉਂਕਿ ਤੁਹਾਡਾ ਸਰੀਰ ਤਾਂ ਭੱਠੀ ਬਣ ਰਿਹਾ ਹੈ, ਮਨ ਵਿੱਚ ਤੁਹਾਡੇ ਲੋਹਾ ਪਿਆ ਹੋਇਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਪੰਜ ਅੱਗਾਂ ਤਪ ਰਹੀਆਂ ਹਨ, ਪਾਪਾਂ ਦੇ ਕੋਲੇ ਉੱਤੇ ਪੈ ਰਹੇ ਹਨ ਤੇ ਮਨ ਸੜ ਰਿਹਾ ਹੈ ਤੇ ਚਿੰਤਾ ਸੰਨੀ ਵਾਂਗੂ ਲੱਗ ਰਹੀ ਹੈ। ਅਰਥਾਤ ਚਿੰਤਾ ਸੰਨੀ ਵਾਂਗੂ ਲੋਹੇ ਨੂੰ ਉਲਟਾਉਂਦੀ ਪਲਟਾਉਂਦੀ ਰਹਿੰਦੀ ਹੈ, ਜਿਸ ਕਰਕੇ ਅੱਗ ਦਾ ਸੇਕ ਲਗਾਤਾਰ ਸਾੜਦਾ ਹੈ। ਇਸ ਤਰ੍ਹਾਂ ਮਨ ਸੜ ਕੇ ਮਨੂਰ ਹੋ ਗਿਆ। ਮਨੂਰ ਆਖਦੇ ਨੇ ਉਸ ਲੋਹੇ ਨੂੰ ਜੋ ਮਿੱਟੀ ਵਾਂਗ ਹੋ ਗਿਆ ਹੋਵੇ। ਪਰ ਨਿਰਾਸ਼ ਨਾ ਹੋਵੋ ਹੇ ਲੋਕੋ, ਮਨੂਰ ਹੋਇਆ ਤੁਹਾਡਾ ਮਨ ਮੁੜ ਕੇ ਲੋਹਾ ਹੀ ਨਹੀਂ ਸਗੋਂ ਸੋਨਾ ਹੋ ਸਕਦਾ ਹੈ। ਤਰਕੀਬ ਕੀ ਹੈ ਮਨੂਰ ਨੂੰ ਸੋਨਾ ਬਣਾਉਣ ਦੀ? ਤਾਂ ਇੱਕ ਤਾਂ ਗੁਰੂ ਮਿਲੇ ਉਹੋ ਜਿਹਾ, ਕਿਹੋ ਜਿਹਾ? ਉਸ ਵਰਗਾ ਜੋ ਮਨੂਰ ਨੂੰ ਸੋਨਾ ਬਣਾ ਦਿੰਦਾ ਹੈ, ਉਹ ਹੈ ਪਾਰਸ। ਸੋ ਪਾਰਸ ਵਰਗਾ ਗੁਰੂ ਮਿਲੇ, ਅਰਥਾਤ ਉਹ ਗੁਰੂ ਜੋ ਮਾਨਸ ਤੋਂ ਦੇਵਤੇ ਬਣਾ ਸਕਦਾ ਹੋਵੇ। ਉਹ ਗੁਰੂ ਤੁਹਾਨੂੰ ਵਾਹਿਗੁਰੂ ਜੀ ਦਾ ਇੱਕ ਨਾਮ ਦੇਵੇ। ਨਾਮ ਕੈਸਾ ਦੇਵੇ ਹੁਣ? ਨਾਮ ਦੇਵੇ ਅੰਮ੍ਰਿਤ ਨਾਮ, ਅੰਮ੍ਰਿਤ ਵਰਗਾ ਮਿੱਠਾ ਤੇ ਅੰਮ੍ਰਿਤ ਵਰਗੂ ਮੋਏ ਜਿਵਾ ਦੇਣ ਵਾਲਾ। ਉਸ ਨਾਮ ਦੇ ਸਿਮਰਨ ਨਾਲ ਤੁਹਾਡਾ ਮਨ ਤੇ ਸਰੀਰ ਮੁੜ ਕੇ ਪਵਿੱਤਰਤਾ ਤੇ ਸੁੱਚਤਾ ਦੇ ਟਿਕਾਊ ਵਾਲਾ ਹੋ ਜਾਏਗਾ। ਸੋ ਇਹ ਸ਼ਬਦ ਉਚਾਰਨ ਕਰਕੇ ਗੁਰੂ ਜੀ ਨੇ ਹਟਵਾਣੀਏ ਨੂੰ ਵਾਹਿਗੁਰੂ ਜੀ ਦੇ ਨਾਮ ਦਾ ਉਪਦੇਸ਼ ਦਿੱਤਾ ਤੇ ਇਸ ਤਰ੍ਹਾਂ ਹਟਵਾਣੀਆ ਤੇ ਖੱਤਰੀ ਦੋਵੇਂ ਗੁਰੂ ਜੀ ਦੇ ਸਿੱਖ ਬਣ ਗਏ ਤੇ ਉਹਨਾਂ ਨੇ ਅੱਗੇ ਇਸ ਵਾਹਿਗੁਰੂ ਜੀ ਦੇ ਪ੍ਰਚਾਰ ਨੂੰ ਕਰਨਾ ਲਗਾਤਾਰ ਨਿਰੰਤਰ ਜਾਰੀ ਰੱਖਿਆ। ਸੋ ਇਸ ਤਰ੍ਹਾਂ ਗੁਰੂ ਜੀ ਲੋਕਾਂ ਨੂੰ ਭਲੇ ਰਸਤੇ ਪਾਉਂਦੇ ਹੋਏ ਆਪਣੀਆਂ ਉਦਾਸੀਆਂ ਦਾ ਸਫ਼ਰ ਤੈਅ ਕਰਦੇ ਜਾ ਰਹੇ ਸਨ ਤੇ ਦੁਨੀਆ ਨੂੰ ਸੱਚ ਦੇ ਉਪਦੇਸ਼ ਦਾ ਤੇ ਨਾਮ ਸਿਮਰਨ ਦਾ ਜਿਹੜਾ ਹੈ ਉਹ ਇੱਕ ਫਲਸਫਾ ਤੇ ਇੱਕ ਤਰੀਕਾ ਦੱਸਦੇ ਜਾ ਰਹੇ ਸਨ। ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਹੀ ਮਨੁੱਖ ਨੂੰ ਬਾਰ-ਬਾਰ ਪਰਮਾਤਮਾ ਦੇ ਨਾਮ ਜਪਣ ਦਾ ਉਪਦੇਸ਼ ਦਿੱਤਾ ਹੈ। ਇਸ ਤੋਂ ਅਗਲੀ ਸਾਖੀ ਕੱਲ੍ਹ ਵਾਲੀ ਵੀਡੀਓ ਵਿੱਚ ਸਰਵਣ ਕਰਾਵਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।